ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ, Punjab ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਟੀ Punjab ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ। ਪੱਕੇ ਕਰੋ, ਪੱਕੇ ਕਰੋ। ਪਨਬੱਸ ਦੇ ਮੁਲਾਜ਼ਮਾਂ ਨਾਲ ਧੱਕੇਸ਼ਾਹੀ ਬੰਦ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ।
ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਸੰਘਰਸ਼ੀਲ ਸਰਕਾਰੀ ਬੱਸਾਂ ਦੇ ਕੱਚੇ ਮੁਲਾਜ਼ਮ ਵੀਰਵਾਰ ਤੋਂ ਹੜਤਾਲ ਤੇ ਜਾਣਗੇ। ਇਸ ਮੌਕੇ ਲੁਧਿਆਣਾ ਬੱਸ ਸਟੈਂਡ ਤੇ ਸਥਿਤ ਬੱਸ ਡਿਪੂ ਤੇ ਇਕੱਠੇ ਹੋਏ ਮੁਲਾਜ਼ਮਾਂ ਨੇ ਰੋਸ ਪ੍ਰਗਟਾਇਆ ਹੈ ਕਿ ਉਹ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਬੀਤੇ ਲੰਬੇ ਸਮੇਂ 'ਚ ਸੰਘਰਸ਼ ਕਰ ਰਹੇ ਹਨ, ਲੇਕਿਨ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਅਣਗੌਲਿਆ ਕੀਤਾ ਹੈ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਮੁਲਾਜ਼ਮਾਂ ਦੇ ਵੱਲੋਂ ਦੁਪਹਿਰ 12 ਵਜੇ ਤੱਕ ਦਾ ਸਮਾਂ ਟਰਾਂਸਪੋਰਟ ਮੰਤਰੀ ਨੂੰ ਦਿੱਤਾ ਗਿਆ ਸੀ, ਲੇਕਿਨ ਸਰਕਾਰ ਹਾਲੇ ਤੱਕ ਉਹਨਾਂ ਦੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕਰ ਰਹੀ ਹੈ। ਉਹਨਾਂ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਅੱਜ ਉਹਨਾਂ ਦੀ ਮੰਗਾਂ ਨਾ ਮੰਨੀਆਂ ਗਈਆਂ ਤਾਂ ਕੱਲ੍ਹ ਤੋਂ ਸਾਰੇ ਪੀਆਰਟੀਸੀ ਪਨਬੱਸ ਦੇ ਮੁਲਾਜ਼ਮ ਹੜਤਾਲ ਤੇ ਜਾਣ ਲਈ ਮਜਬੂਰ ਹੋਣਗੇ।
ਸ਼ਮਸ਼ੇਰ ਸਿੰਘ ਢਿੱਲੋਂ, ਸੂਬਾ ਜਨਰਲ ਸਕੱਤਰ, Punjab Roadways Punbus PRTC Contract Worker Union Punjab. ਅਸੀਂ ਪਿਛਲੇ ਸਮੇਂ ਤੋਂ ਆਪਣੀ ਰੈਗੂਲਰ ਦੀ ਮੰਗ ਨੂੰ ਲੈ ਕੇ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਉਣ ਲਈ ਜਾਂ ਮਾਣਯੋਗ ਸੁਪਰੀਮ ਕੋਰਟ ਦਾ ਫੈਸਲਾ ਲਾਗੂ ਕਰਾਉਣ ਲਈ ਆਪਣੇ ਸੰਘਰਸ਼ ਕਰਦੇ ਆ ਰਹੇ ਹਾਂ, ਪਰ ਸਰਕਾਰ ਸਾਡੀ ਆਵਾਜ਼ ਨੂੰ ਦਬਾਉਣ ਲਈ ਨਵੇਂ ਤੋਂ ਨਵੇਂ ਕੋਈ ਫਰਮਾਨ ਲੈ ਕੇ ਆਉਂਦੀ ਹੈ। ਜਿਵੇਂ ਪਿਛਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਜਿਵੇਂ ਔਰਤਾਂ ਨੂੰ ਬੱਸਾਂ ਦੇ ਵਿੱਚ ਫ੍ਰੀ ਸਫ਼ਰ ਸਹੂਲਤ ਦਿੱਤੀ ਆ, ਉਹਦੇ 'ਚ ਬੱਸਾਂ ਦੀ ਬੜੀ ਵੱਡੀ ਘਾਟ ਆ, ਕਿਉਂਕਿ ਹਰੇਕ ਬੱਸ ਦੇ ਵਿੱਚ 100-100 ਸਵਾਰੀ ਹੁੰਦੀ ਆ ਤੇ ਨਿੱਕੀ ਮੋਟੀ ਸ਼ਿਕਾਇਤ ਤੇ ਮੁਲਾਜ਼ਮਾਂ ਨੂੰ ਟੌਰਚਰ ਕੀਤਾ ਜਾਂਦਾ ਕਿ ਤੁਸੀਂ ਇੱਥੇ ਬੱਸ ਨਹੀਂ ਰੋਕੀ ਜਾਂ ਕਿਸੇ ਸਵਾਰੀ ਨੂੰ ਨਹੀਂ ਚੜ੍ਹਾਇਆ। ਸੋ ਉਹਦੇ ਕਰਕੇ ਰੂਟ ਤੋਂ ਆਫ ਕਰਕੇ ਤੇ ਉਹਨਾਂ ਦੀ ਨੌਕਰੀ ਖੋਹਣ ਤੱਕ ਦੀ ਨੌਬਤ ਆਉਂਦੀ ਆ। ਉਸ ਤੋਂ ਬਾਅਦ ਜਿਹੜਾ ਰੂਟਾ ਵਾ, ਮੋਗੇ ਡਿਪੂ ਦਾ ਰੂਟਾ ਜਿਹੜਾ, ਉਹ ਹੈੱਡ ਆਫਿਸ ਖੜ ਕੇ ਤੇ ਉੱਥੇ ਜਿਹੜੇ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕਿਉਂਕਿ ਹੈੱਡ ਆਫਿਸ ਨੂੰ ਪਤਾ ਨਹੀਂਗਾ ਵੀ ਇਹ ਮੁਲਾਜ਼ਮਾਂ ਦੂਰ ਦੁਰਾਡੇ ਦੇ ਆ ਜਾਂ ਇਹਨਾਂ ਦੀਆਂ ਡਿਊਟੀਆਂ ਕਿਹੜੇ ਸਮੇਂ 'ਚ ਲਾਉਣੀਆਂ ਤੇ ਕਿਵੇਂ ਉਹ ਆਪਣਾ ਟਾਈਮ ਕਵਰ ਕਰ ਸਕਦੇ ਆ, ਕਿਉਂਕਿ ਕੱਚੇ ਮੁਲਾਜ਼ਮਾਂ ਨੂੰ ਕੋਈ ਵੀ ਹਾਊਸ ਰੈਂਟ ਜਾਂ ਭੱਤਾ ਨਹੀਂ ਮਿਲਦਾ ਵੀ ਜਿਹਦੇ ਨਾਲ ਉਹ ਆਪਣਾ ਇੱਥੇ ਨੇੜੇ ਰਹਿ ਜਾਣ ਜਾਂ ਆਪਣਾ ਕੋਈ ਗੁਜ਼ਾਰਾ ਵੱਖਰੇ ਤਰੀਕੇ ਨਾਲ ਕਰ ਲੈਣ, ਕਿਉਂਕਿ ਉਹਨਾਂ ਨੇ ਤਨਖਾਹ ਦੇ ਉੱਤੋਂ ਹੀ ਨਿਰਭਰ ਨੇ, ਉਹਦੇ ਨਾਲ ਹੀ ਉਹਨਾਂ ਨੇ ਆਪਣਾ ਘਰ ਚਲਾਉਣਾ, ਉਹਦੇ ਨਾਲ ਹੀ ਉਹਨਾਂ ਨੇ ਡਿਊਟੀ ਦੇ ਉੱਤੇ ਆਉਣ ਜਾਣ ਦਾ ਜਿਹੜਾ ਪ੍ਰਬੰਧ ਕਰਨਾ। ਉਸ ਤੋਂ ਬਾਅਦ ਜਿਹੜੀ ਤਨਖਾਹ ਦੀ ਗੱਲ ਆ, ਤਨਖਾਹ ਹਰੇਕ ਮਹੀਨੇ ਲਗਭਗ 8-10 ਤਰੀਕ ਤੋਂ ਪਹਿਲਾਂ ਪੈ ਜਾਂਦੀ ਸੀ, ਜਿਹੜੀ ਅੱਜ 18 ਤਰੀਕ ਹੋ ਗਈ ਆ, ਅਜੇ ਤੱਕ ਤਨਖਾਹ ਨਹੀਂ ਪਈ, ਕਿਉਂਕਿ ਬੜੀ ਵੱਡੀ ਜ਼ਰੂਰਤ ਹੁੰਦੀ ਆ, ਸਾਰੇ ਪਰਿਵਾਰ ਜਾਂ ਜਿਹੜੇ ਤਨਖਾਹ ਦੇ ਨਾਲ ਜੁੜੇ ਹੁੰਦੇ ਆ ਤੇ ਬਹੁਤ ਘੱਟ ਤਨਖਾਹਾਂ ਕਰਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ, ਜਿਸ ਕਰਕੇ ਮਜਬੂਰਨ ਸਾਨੂੰ ਅੱਜ 12 ਵਜੇ ਤੋਂ ਪੂਰੇ Punjab ਦੇ ਪਨਬੱਸ ਦੇ ਡਿਪੂ ਬੰਦ ਕਰਨੇ ਪਏ ਆ। ਜੇਕਰ ਸਾਡੀਆਂ ਮੰਗਾਂ ਦਾ ਅੱਜ ਹੱਲ ਨਹੀਂ ਹੋਇਆ ਤੇ ਕੱਲ੍ਹ ਸਵੇਰ ਤੋਂ ਪੀਆਰਟੀਸੀ ਵੀ ਮੁਕੰਮਲ ਤੌਰ ਤੇ ਬੰਦ ਰਹੂਗੀ।
ਕੀ ਲੱਗਦਾ ਕਿਤੇ ਨਾ ਕਿਤੇ ਯਾਤਰੀ ਪਰੇਸ਼ਾਨ ਹੋ ਸਕਦੇ ਆ?
ਬਿਲਕੁਲ, ਸਾਡੀ ਇਸ ਚੀਜ਼ ਦੀ ਅਸੀਂ ਮਾਫੀ ਚਾਹੁੰਦੇ ਹਾਂ, ਕਿਉਂਕਿ ਉਹ ਵੀ ਸਾਡੇ ਪਰਿਵਾਰ ਨੇ ਜਿਨ੍ਹਾਂ ਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ। ਪਰ ਅਸੀਂ ਸਰਕਾਰ ਨੂੰ ਸਮੇਂ-ਸਮੇਂ ਤੇ ਮੰਗ ਪੱਤਰ ਭੇਜਦੇ ਹਾਂ, ਨੋਟਿਸ ਭੇਜਦੇ ਹਾਂ ਵੀ ਸਾਡੀ ਜਿਹੜੀ ਡਿਊਟੀ ਉਹ ਬੜੀ ਹਾਰਡ ਆ, ਕਿਉਂਕਿ ਅੱਜ ਦੀ ਡੇਟ ਦੇ ਵਿੱਚ 10,000 ਬੱਸਾਂ ਦਾ ਜਿਹੜਾ ਸਫ਼ਰ ਹੈ ਉਹ ਲਗਭਗ 3000 ਬੱਸਾਂ ਤੇ ਕਰਾ ਰਹੇ ਹਾਂ ਅਸੀਂ ਪੀਆਰਟੀਸੀ ਪਨਬੱਸ ਤੇ ਆਬਾਦੀ ਦੇ ਹਿਸਾਬ ਨਾਲ। ਪਰ ਉਹਨਾਂ ਨੂੰ ਕਿਤੇ ਨਾ ਕਿਤੇ ਇਸ ਪਾਸੇ ਮਹਿਕਮੇ ਨੂੰ ਬਚਾਉਣ ਵਾਲੇ ਪਾਸੇ ਧਿਆਨ ਹੀ ਨਹੀਂਗਾ।
ਅੱਜ ਇਹੋ ਜਿਹੇ ਹਾਲਾਤ ਨੇ ਕਿ ਜਿਹੜਾ ਔਰਤਾਂ ਦਾ ਫ੍ਰੀ ਸਫ਼ਰ ਸਹੂਲਤ ਦਾ ਪੈਸਾ ਸਰਕਾਰ ਵੱਲੋਂ ਵਿਭਾਗ ਨੂੰ ਰਿਲੀਜ਼ ਨਹੀਂ ਹੋ ਰਿਹਾ, ਜਿਸ ਕਰਕੇ ਤਨਖਾਹਾਂ ਵੀ ਰੁਕੀਆਂ ਤੇ ਡੀਜ਼ਲ ਵੀ ਨਹੀਂ ਆ ਰਿਹਾ। ਡੀਜ਼ਲ ਖੁਣੋਂ ਵੀ ਬੱਸਾਂ ਖੜਨ ਦਈਆਂ ਤੇ ਨਵੀਆਂ ਬੱਸਾਂ ਦੀਆਂ ਕਿਸ਼ਤਾਂ ਵੀ ਟੁੱਟਣ ਨੂੰ ਤਿਆਰ ਨੇ।
ਮਾਨ ਸਰਕਾਰ ਕਹਿੰਦੀ ਥੋੜਾ ਸਮਾਂ ਦੇਣਾ ਚਾਹੀਦਾ, ਕਹਿੰਦੇ ਕਿ 2 ਮਹੀਨੇ ਹੋਏ ਸਰਕਾਰ ਬਣੀ ਨੂੰ, ਧਰਨੇ ਲੋਕਾਂ ਨੇ ਦੇਣੇ ਸ਼ੁਰੂ ਕਰਤੇ।
ਬਿਲਕੁਲ, ਸਰਕਾਰ ਨੇ ਆਪ ਹੀ ਧਰਨਿਆਂ ਦਾ ਕੰਮ ਸ਼ੁਰੂ ਕੀਤਾ। ਪਿਛਲੇ ਸਮੇਂ 'ਚ ਇਹਨਾਂ ਨੇ ਵਾਅਦੇ ਕੀਤੇ ਸੀ ਵੀ ਅਸੀਂ ਵਿਭਾਗਾਂ ਨੂੰ ਬਚਾਵਾਂਗੇ ਤੇ ਰੈਗੂਲਰ ਨੌਕਰੀਆਂ ਦੇਵਾਂਗੇ। ਸੋ ਪਿਛਲੇ ਸਮੇਂ 'ਚ ਇਹਨਾਂ ਨੇ ਰੈਗੂਲਰ ਪੋਸਟਾਂ ਕੱਢੀਆਂ, ਅਸੀਂ ਉਸ ਚੀਜ਼ ਦਾ ਸਵਾਗਤ ਕੀਤਾ ਸੀ ਸਰਕਾਰ ਦਾ ਤੇ ਨਾਲ ਹੀ ਸਰਕਾਰ ਨੂੰ ਬੇਨਤੀ ਕਰਦੇ ਸੀ ਵੀ ਜਿਹੜੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰੈਗੂਲਰ ਕੀਤਾ ਜਾਵੇ, ਕਿਉਂਕਿ ਜਿਨ੍ਹਾਂ ਨੇ ਲੰਬਾ ਸਮਾਂ ਇਸ ਵਿਭਾਗ ਦੇ ਵਿੱਚ ਜਾਂ ਵੱਖ-ਵੱਖ ਵਿਭਾਗਾਂ ਦੇ ਵਿੱਚ ਸਰਵਿਸ ਦਿੱਤੀ ਆ। ਪਰ ਸਰਕਾਰ ਨੇ ਪਿਛਲੇ ਸਮੇਂ ਟਰਾਂਸਪੋਰਟ ਦੇ ਵਿਭਾਗ ਦੇ ਵਿੱਚ Punjab ਰੋਡਵੇਜ਼ ਪਨਬੱਸ ਦੇ ਵਿੱਚ 1337 ਵੈਕੰਸੀਆਂ ਜਿਹੜੀਆਂ ਉਹ ਆਊਟਸੋਰਸ ਤੇ ਕੱਢਤੀਆਂ। ਸੋ ਅਸੀਂ ਉਸ ਚੀਜ਼ ਦਾ ਸਖਤ ਵਿਰੋਧ ਕਰਦੇ ਹਾਂ, ਕਿਉਂਕਿ ਆਊਟਸੋਰਸ ਤੇ ਪਹਿਲਾਂ ਹੀ ਮੁਲਾਜ਼ਮ 15-15 ਸਾਲਾਂ ਤੋਂ ਭਰਤੀ ਹੋ ਕੇ ਅਜੇ ਤੱਕ ਨਾ ਰੈਗੂਲਰ ਹੋ ਸਕੇ, ਨਾ ਕਿਸੇ ਪਾਰਦਰਸ਼ੀ 'ਚ ਆ ਸਕਿਆ। ਸੋ ਅਸੀਂ ਨਹੀਂ ਚਾਹੁੰਦੇ ਵੀ ਆਉਣ ਵਾਲੇ ਸਮੇਂ 'ਚ ਵੀ ਨੌਜਵਾਨਾਂ ਦਾ ਜਿਹੜਾ ਭਵਿੱਖ ਆ ਉਹ ਧੁੰਦਲਾ ਹੋਵੇ ਤੇ ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾਵੇ। ਜਦੋਂ ਉਹਨਾਂ ਨੂੰ ਬਣਦਾ ਹੱਕ ਨਾ ਮਿਲਿਆ ਜਾਂ ਘੱਟ ਤਨਖਾਹਾਂ ਮਿਲੀਆਂ, ਐਟੋਮੈਟਿਕ ਉਹ ਚੋਰੀ ਵਾਲੇ ਪਾਸੇ ਜਾਂ ਕਿਸੇ ਨਸ਼ੇ ਵਾਲੇ ਪਾਸੇ ਜਾਣਗੇ।
ਹੁਣ ਤੁਸੀਂ ਕੱਲ ਤੋਂ ਡਿਪੂ ਬੰਦ ਰੱਖਣ ਜਾ ਰਹੇ ਹੋ?
ਅਸੀਂ ਅੱਜ 12 ਵਜੇ ਤੋਂ ਡਿਪੂ ਬੰਦ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਜੇਕਰ ਅੱਜ ਵੀ ਸਾਡੀਆਂ ਮੰਗਾਂ ਦਾ ਨਹੀਂ ਹੱਲ ਹੁੰਦਾ ਤੇ ਮੁਕੰਮਲ ਤੌਰ ਤੇ ਕੱਲ ਵੀ ਬੰਦ ਰਹਿਣਗੇ ਤੇ ਕੱਲ ਨੂੰ PRTC ਵੀ ਸਾਡੀ ਹਮਾਇਤ ਦੇ ਵਿੱਚ ਬੰਦ ਰਹੂਗੀ, ਕਿਉਂਕਿ ਤਨਖਾਹਾਂ ਉਹਨਾਂ ਦੀਆਂ ਵੀ ਨਹੀਂ ਪਈਆਂ ਤੇ ਕੁਝ ਮੁੱਦੇ ਉਹਨਾਂ ਦੇ।
ਤੁਸੀਂ ਸਰਕਾਰ ਦੇ ਨੁਮਾਇੰਦਿਆਂ ਨੂੰ ਮਿਲੇ ਹੋ, ਟਰਾਂਸਪੋਰਟ ਮੰਤਰੀ ਜਾਂ ਕਿਸੇ?
ਬਿਲਕੁਲ, ਟਰਾਂਸਪੋਰਟ ਮੰਤਰੀ ਜੀ ਨਾਲ ਪਿਛਲੇ ਦਿਨੀ ਅਸੀਂ 11 ਤਰੀਕ ਨੂੰ ਮੀਟਿੰਗ ਕੀਤੀ ਸੀ। ਕੁਝ ਮੁੱਦੇ ਅਸੀਂ ਉਹਦੇ 'ਚ ਵੀ ਵਿਚਾਰੇ ਸੀਗੇ, ਉਹਦੇ 'ਚ ਫਾਈਨਲ ਮੀਟਿੰਗ ਸੀ, ਸੈਕਟਰੀ ਸਾਹਿਬ ਸੀਗੇ ਤੇ ਉਸ ਤੋਂ ਬਾਅਦ ਡਾਇਰੈਕਟਰ ਸਟੇਟ ਟਰਾਂਸਪੋਰਟ ਨਾਲ ਵੀ ਪਰਸੋਂ ਮੀਟਿੰਗ ਕਰਕੇ ਆਏ ਹਾਂ। ਇਹ ਮੁੱਦਿਆਂ ਬਾਰੇ ਉਹਨਾਂ ਨੂੰ ਜਾਣੂ ਕਰਾਇਆ, ਪਰ ਉਹਨਾਂ ਨੇ ਕੋਈ ਵੀ ਇਸ ਦਾ ਨਤੀਜਾ ਜਾਂ ਹੱਲ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਸ ਕਰਕੇ ਸਾਨੂੰ ਰੋਸ ਵਜੋਂ ਅੱਜ ਇਹ ਮਜਬੂਰਨ ਬੰਦ ਕਰਨਾ ਪਿਆ।
ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ, SMZ news.